ਪਰਮੀਤ, ਲਿਆਓ ਰੋਟੀ। ਪਰਮੀਤ, ਦੱਸ ਹੁਣ ਮੈਨੂੰ ਕਹਿਣ ਡੇ ਰੋਟੀ ਖਾ ਲਓ, ਆ ਜਾਓ। ਹੁਣ ਆਵਾਜ਼ ਵੀ ਨਹੀਂ ਸੁਣਦੇ। ਹਰੇ ਤਾਈ ਵੱਲ ਚਲ ਗਈ ਆ।
ਹਾਂਜੀ, ਆਵਾਜ਼ਾਂ ਮਾਰਨ ਡੇ।
ਉਹ ਆਵਾਜ਼ਾਂ ਮਾਰਨ ਡਿਆ ਸੀ, ਮੈਂ ਕਿਹਾ ਲਿਆਓ ਰੋਟੀ, ਭੁੱਖ ਲੱਗੀ ਦੀ ਸੀ।
ਇਹ ਲਿਆਉਣੀ ਮੈਂ ਰੋਟੀ, ਮੈਂ ਚਲ ਗਈ ਤਾਈ ਜੀ ਵੱਲ।
ਅੱਛਾ ਅੱਛਾ, ਸਿੱਧੇ ਤਾਈ ਜੀ ਵੱਲ ਚਲ ਗਏ ਸੀ।
ਆਹੋ, ਤਾਈ ਉਧਰ ਘਰ ਨੂੰ ਜਾਣ ਡੇ ਤੇ ਮੈਂ ਕਿਹਾ ਚੱਲ ਗੱਲ ਕਰਕੇ ਆਉਂਦੀ ਉਹਨਾਂ ਨਾਲ ਭਲਾ।
ਠੀਕ ਆ। ਕੀ ਦੱਸਿਆ ਤਾਈ ਜੀ ਨੇ, ਸਮਝਾਇਆ ਜੋਬਨ ਨੂੰ?
ਹਾਂਜੀ। ਤਾਈ ਜੀ ਨੇ ਕੀ ਜੋਬਨ ਨੂੰ ਸਮਝਾਉਣਾ ਸੀ, ਜੋਬਨ ਨੇ ਤਾਈ ਨੂੰ ਸਮਝਾਤਾ ਹੈ।
ਲੈ ਦੱਸ। ਅੱਛਾ, ਕੀ ਕਹਿੰਦੇ ਤਾਈ ਜੀ?
ਆਹੋ। ਉਹ ਜੋਬਨ ਦੀਆਂ ਗੱਲਾਂ ਕਰਨ ਡੇ ਆ ਵੀ ਤੁਸੀਂ ਨਹੀਂ ਉਹਦਾ ਕੰਮ ਬਣਨ ਦੇਣ ਡੇ। ਬੰਦਾ ਪੁੱਛੇ ਵੀ ਆਪਾਂ ਕਿਉਂ ਨਹੀਂ ਕੰਮ ਬਣਨ ਦੇਣੇ, ਕੰਮ ਕੋਈ ਸਿੱਧਾ ਹੋਏ ਤਾਂ ਫੇਰ ਹੀ ਆ ਨਾ।
ਉਹ ਮੈਨੂੰ ਪਹਿਲੇ ਹੀ ਲੱਗਣ ਡਿਆ ਸੀ ਪਰਮੀਤ ਕਿ
ਤੇ ਨਾਲੇ ਆ ਵੀ ਕਹਿਣ ਡੇ ਆ, ਕਹਿੰਦੇ ਜੋਤ ਵੀ ਤੁਹਾਡੇ ਕਰਕੇ ਗਈ, ਤੁਸੀਂ ਉਹਦੇ ਕੰਨ ਭਰੇ ਤਾਂ ਕਰਕੇ ਜਾ ਕੇ ਬੈਠੀ ਉੱਥੇ ਪੇਕੇ। ਉਹ ਵੀ ਸਾਡੇ ਤੇ ਚਿੱਕਰ।
ਉਹ ਇਹ ਭਾਂਡਾ ਸਾਡੇ ਸਿਰ ਭੱਜਣਾ ਹੀ ਭੱਜਣਾ ਸੀ ਕਿ ਤੁਸੀਂ ਇਦਾਂ ਕਰਨ ਦੇ ਦਿਓ। ਲੈ ਦੱਸ, ਹੈ ਭਲਾਈ ਦਾ ਜ਼ਮਾਨਾ।
ਇਹ ਜੋਬਨ ਨੇ ਉਹਨੇ ਗੱਲ ਕਹੀ ਹੋਣੀ ਨਾ ਵੀ ਜੋਤ ਦੇ ਕੰਨ ਭਰੇ ਆ ਤਾਂ ਫਿਰ ਉਹ ਗਈ ਆ।
ਉਹ ਪਰਮੀਤ, ਮੈਂ ਸੋਚਣ ਡਿਆ ਸੀ ਕਿ ਇਹ ਖੱਜਲ ਖਰਾਬ ਨਾ ਹੋਵੇ, ਕੱਲ ਨੂੰ ਇਹ ਬਾਹਰ ਚਲ ਗਿਆ, ਨਾ ਪੁੱਜਿਆ ਉੱਥੇ, ਪੈਸੇ ਵੀ ਮਰ ਗਏ, ਇਹ ਵੀ ਗਿਆ, ਉਹ ਵਿਚਾਰੀ ਕੀ ਕਰੇਗੀ?
ਕਿਸੇ ਦਾ ਕੀ ਜਾਣਾ, ਕਿਸੇ ਦਾ ਕੀ ਜਾਣਾ, ਘਰ ਤਾਂ ਸਾਡਾ ਹੀ ਖਰਾਬ ਹੋਣਾ ਨਾ, ਸਾਰੇ ਇੱਥੇ ਮੱਤਾਂ ਹੀ ਦੇਣ ਆਉਂਦੇ।
ਤੇ ਜੇ ਮੈਂ ਮੰਨ ਲਾ ਲੋਕਾਂ ਚਾਰੀ ਇਹਨੂੰ ਹਾਂ ਕਰ ਦਿੰਦਾ, ਠੀਕ ਆ ਤੂੰ ਚੱਲ ਜਾ ਕੋਈ ਗੱਲ ਨਹੀਂ, ਹੈਨਾ, ਫਿਰ ਮੈਂ ਫਿਰ ਮੈਂ ਚੰਗਾ ਸੀ?
ਆਹੋ।
ਵੱਡਾ ਭਰਾ ਹੋਣ ਦੇ ਨਾਤੇ ਪਰਮੀਤ ਮੈਂ ਜੋ ਕੀਤਾ ਮੈਂ ਸਹੀ ਕੀਤਾ, ਠੀਕ ਹੈ ਨਾ? ਇਹ ਭਾਵੇਂ ਜੋ ਮਰਜ਼ੀ ਕਹਿੰਦੇ ਰਹਿਣ, ਮੈਨੂੰ ਪਹਿਲੇ ਹੀ ਪਤਾ ਸੀ ਕਿ ਸਾਡੇ ਤੇ ਤੁਹਮਤ ਲੱਗਣੀ ਲੱਗਣੀ ਇਦਾਂ ਦੀ।
ਆਹੋ, ਉਹਨਾਂ ਨੂੰ ਇੰਨਾ ਨਹੀਂ ਨਾ ਪਤਾ ਵੀ ਚੱਲਿਆ ਕਿਹੜੇ ਕੰਮ ਆ ਭਲਾ। ਹੁਣ ਜੋਤ ਵਾਲਾ ਉਹ ਵੀ ਸਾਡੇ ਸਿਰ ਭਾਂਡਾ ਭੰਨਦਾ, ਅਸੀਂ ਦੁਸ਼ਮਣ ਆ ਭਲਾ ਇਹਨਾਂ ਦੇ? ਸਾਨੂੰ ਮਾੜੇ ਲੱਗਦੇ ਆ ਪੈਸੇ ਸਾਡੇ ਘਰ ਆਉਣਗੇ ਤੇ।
ਜੇ ਪਰਮੀਤ ਇਹਨੂੰ ਮੈਂ ਭੇਜ ਦਿੰਦਾ ਨਾ, ਕੋਈ ਉਦਾਂ ਦੀ ਗੱਲਬਾਤ ਹੋ ਜਾਂਦੀ, ਫਿਰ ਸਾਰਿਆਂ ਨੇ ਮੇਰੇ ਦੁਆਲੇ ਹੋਣਾ ਸੀ ਕਿ ਤੂੰ ਵੱਡਾ ਸੀ, ਤੂੰ ਕਿਉਂ ਨਹੀਂ ਰੋਕਿਆ। ਜੇ ਹੁਣ ਮੈਂ ਰੋਕਣ ਡਿਆ ਵਾਂ ਤੇ ਹੁਣ ਅਸੀਂ ਦੋਵੇਂ ਜੀ ਮਾੜੇ ਹੋ ਗਏ, ਵੇਖ ਲਾ।
ਲੋਕੀ ਕਿਸੇ ਪਾਸੇ ਵੀ ਨਹੀਂ ਜੀਣ ਦੇਣਾ ਕਿਸੇ ਨੇ ਵੀ। ਜੇ ਆਪਾਂ ਕੰਮ ਨਾ ਕਰਕੇ ਦਈਏ ਤਾਂ ਵੀ ਬੁਰੇ, ਜੇ ਕੰਮ ਕਰਤਾ ਅੱਗੇ ਜਾ ਕੇ ਫਸ ਗਿਆ ਤਾਂ ਤਾਂ ਵੀ ਆਪਾਂ ਬੁਰੇ ਵੀ ਇਹਨਾਂ ਨੇ ਰੋਕਿਆ ਕਿਉਂ ਨਹੀਂ।
ਉਹ ਪਰਮੀਤ, ਮੈਂ ਤੁਹਾਨੂੰ ਪਹਿਲੇ ਵੀ ਕਹਿਣ ਡਿਆ ਸੀ, ਜੋਤ ਨਾਲ ਕਰੋ ਗੱਲ, ਠੀਕ ਆ? ਜੋਤ ਨੂੰ ਸਮਝਾ, ਉਹਨੂੰ ਕਹ ਤੂੰ ਆਪਣੇ ਘਰ ਆ, ਘਰ ਨਾ ਖਰਾਬ ਕਰ ਆਪਣਾ।
ਜੇ ਤੁਸੀਂ ਕਹਿੰਦੇ ਹੋ ਨਾ, ਮੈਂ ਉਹਨੂੰ ਫੋਨ ਕਰ ਦਿੰਦੀ ਹਾਂ, ਪਰ ਮੈਨੂੰ ਪਤਾ ਉਹਨੇ ਆਉਣਾ ਨਹੀਂਗਾ।
ਹਾਂ,
ਜੇ ਆਉਣਾ ਹੁੰਦਾ ਨਾ ਤਾਂ ਉਹਨੇ ਜਾਣਾ ਨਹੀਂ।
ਉਹ ਪਰਮੀਤ, ਇਦਾਂ ਤੁਹਾਡਾ ਘਰ ਖਰਾਬ ਹੋਏ ਨਾ ਜੇ ਜੋਤ ਨਾ ਆਈ।
ਖਰਾਬ ਹੋਏ ਦਾ ਕੀ ਹੋਣਾ, ਖਰਾਬ ਹੋ ਤੇ ਗਿਆ ਵਾ। ਉਹ ਪਿੰਡ ਜਾ ਕੇ ਬੈਠੀ ਆ, ਜੋਬਨ ਸਾਡੀ ਮੰਨਦਾ ਨਹੀਂ। ਜੇ ਕਿਸੇ ਨੂੰ ਹੁਣ ਤਾਈ ਤੇ ਉਮੀਦ ਸੀ ਉਹਨਾਂ ਨੂੰ ਆ ਜਾਗੇ, ਤੇ ਤਾਈ ਜੀ ਵੀ ਉਹਦੇ ਵੱਲ ਦੇ ਹੋ ਗਏ।
ਉਹ ਹੁਣ ਤੇ ਬਾਹਰ ਲੋਕ ਕਹਿਣ ਡਿਆ ਹੈਨਾ, ਚੱਲ ਕੋਈ ਗੱਲ ਨਹੀਂ, ਜੇ ਇੱਕ ਬੰਨੇ ਸੋਚੀਏ ਨਾ, ਕੋਈ ਮਾੜਾ ਵੀ ਨਹੀਂ ਸੋਚਣ ਡਿਆ।
ਆਹੋ।
ਉਹ ਉਹ ਸੋਚਣ ਡਿਆ ਕਿ ਚੱਲ ਮੈਂ ਕੱਲ ਨੂੰ ਬਾਹਰ ਚੱਲ ਜਾਂਗਾ, ਆਪ ਵੀ ਸੈੱਟ ਹੋ ਜਾਂਗੇ, ਬੱਚੇ ਵੀ ਸੈੱਟ ਹੋ ਜਾਣਗੇ, ਠੀਕ ਹੈ ਨਾ?
ਆਹੋ।
ਸੋਚਣ ਤੇ ਉਹ ਵਧੀਆ ਡਿਆ ਆ।
ਸਾਡਾ ਵੀ ਅਸੀਂ ਵੀ ਕਹਿਣ ਦੇ ਚੱਲ ਚੱਲ ਜੇ ਬਾਹਰ, ਪਰ ਮਨ ਵਿੱਚੋਂ ਡਰਦਾ ਨਾ ਵੀ ਜੇ ਉੱਥੇ ਕੋਈ ਉੱਨੀ ਇੱਕੀ ਹੋ ਗਈ ਤੇ ਫਿਰ ਕੌਣ ਜ਼ਿੰਮੇਵਾਰ ਆ? ਲਵਲੀ ਵੀ ਜ਼ਿੰਮੇਵਾਰੀ ਚੁੱਕੂਗਾ ਜਾਂ ਏਜੰਟ ਚੁੱਕੂਗਾ?
ਉਹ ਚੱਲ ਕੋਈ ਗੱਲ ਨਹੀਂ, ਦੇਖ ਲੈਂਦੇ ਆ ਫਿਰ ਕਿੱਦਾਂ ਕਰਨਾ ਵਾ। ਹੁਣ ਇਦਾਂ ਕਰੀਏ, ਜੋਤ ਨੂੰ ਸੱਦੋ ਤੁਸੀਂ, ਠੀਕ ਆ? ਜੋਤ ਆਵੇ, ਉਹ ਇਹਨੂੰ ਮਾੜਾ ਮੋਟਾ ਸਮਝਾ ਲੇ।
ਆ ਜੋਤ ਨੂੰ ਸਮਝਾਉਂਦੀ ਆ ਵੀ ਕੋਈ ਗੱਲ ਨਹੀਂ, ਤੂੰ ਆ ਜਾ ਘਰ, ਤੈਨੂੰ ਭੇਜ ਦਿੰਦੇ ਆ ਉੱਥੇ ਹੀ।
ਜੇ ਜਾਣਾ ਜੇ ਜਾਣਾ ਹੀ ਹੈ ਇਹਨੇ ਬਾਹਰ, ਸੁੱਖੀ ਸਾਂਦੀ ਜਾਵੇ, ਰਾਜੀ ਖੁਸ਼ੀ ਜਾਵੇ, ਸਾਰੇ ਜੀ ਖੁਸ਼ ਹੋਣ ਤਾਂ ਫੇਰ ਹੀ ਇਹ ਜਾਵੇ।
ਆਹੋ ਆਹੋ ਆਹੋ
ਹੁਣ ਉਹ ਉੱਥੇ ਬੈਠੀ ਆ, ਇਹਦਾ ਕੀ ਜਾਣ ਦਾ ਕੀ ਫਾਇਦਾ ਇਦਾਂ ਬਾਹਰ, ਹੈਨਾ?
ਕੋਈ ਗੱਲ ਨੀ, ਮੈਂ ਕਰਨੀ ਆ ਫੋਨ ਜੋਤ ਨੂੰ, ਆਪੇ ਆ ਜਾਊਗੀ ਫਿਰ।
ਲਿਆਓ ਰੋਟੀ ਦਿਓ, ਭੁੱਖ ਲੱਗੀ ਏ ਯਾਰ। ਕੀ ਬੰਦਾ ਕਰੇ ਯਾਰ, ਸਾਰੇ ਟੱਬਰ ਨੂੰ ਬਿਪਤਾ ਪਈ ਦੀ ਆ। ਹੁਣ ਆ ਜਾ ਕੇ ਸਾਡੇ ਤੇ ਤੁਹਮਤ ਲੱਗ ਗਈ ਆ ਕਿ ਇਹਨਾਂ ਦੋਵਾਂ ਜੀਆਂ ਨੇ ਉਹਦੀ ਘਰ ਦੀ ਨੂੰ ਸੁਕਾ ਕੇ ਉੱਥੇ ਭੇਜ ਦਿੱਤਾ। ਲੈ ਦੱਸ, ਹੈ ਗੱਲ ਕਰਨ ਵਾਲੀ ਯਾਰ।
ਜੋਬਨ ਇੱਥੇ ਬੈਠਾ ਬਾਹਰ ਨਿਕਲ ਕੇ।
ਉਹ ਯਾਰ ਬਾਹਰ ਕੀ ਬਹਿਣਾ ਵਾ, ਡੀਕਣ ਡਿਆ ਹਾਂ ਕਿਸੇ ਨੂੰ, ਕੰਮ ਚੱਲਿਆ ਵਾ ਕਿਤੇ।
ਕਿੱਥੇ ਚੱਲਿਆ ਵਾਂ?
ਚੱਲਿਆ ਵਾ ਇਦਾਂ ਹੀ ਕੰਮ ਕੇ ਯਾਰ ਦੋਸਤ ਨਾਲ। ਘਰੇ ਹੀ ਆ ਭਾਜੀ, ਚੱਲ ਜਾਓ ਤੁਸੀਂ।
ਉਹ ਭਾਈ ਵੱਲ ਜਾਣਾ ਮੈਂ, ਮੈਂ ਤੇਰੇ ਨਾਲ ਵੀ ਗੱਲ ਕਰਨੀ ਸੀ ਯਾਰ।
ਕਿਹੜੀ ਗੱਲ ਕਰਨੀ?
ਉਹ ਗੱਲ ਕਿਹੜੀ ਕਰਨੀ ਆ, ਜਿਹਦੇ ਨਾਲ ਤੂੰ ਬਹਿਣਾ ਨਾ ਉਹ ਬੰਦਾ ਠੀਕ ਨਹੀਂ ਹੈਗਾ।
ਮੇਰੀ ਗੱਲ ਸੁਣੋ, ਮੈਂ ਭਾਜੀ ਦਾ ਪ੍ਰਵਚਨ ਸੁਣ ਸੁਣ ਕੇ ਨਾ ਤੇ ਬਹੁਤ ਅੱਕਿਆ ਵਾਂ ਅੱਗੇ। ਬੜੀਆਂ ਗੱਲਾਂ ਵੱਧ ਘੱਟ ਕੀਤੀਆਂ ਨੇ ਉਹਨਾਂ ਲਵਲੀ ਵੱਲੋਂ, ਤੇ ਹੁਣ ਤੁਸੀਂ ਨਾ ਉਹ ਗੱਲ ਮੈਨੂੰ ਸੁਣਾਓ। ਮੈਨੂੰ ਪਤਾ ਵਾ ਕੌਣ ਮਾੜਾ ਵਾ, ਕੌਣ ਚੰਗਾ ਵਾ, ਕੌਣ ਮੇਰੇ ਵਾਸਤੇ ਚੰਗਾ ਕਰਨ ਡਿਆ ਜਾਂ ਨਹੀਂ।
ਨਹੀਂ ਜੋਬਨ, ਤੂੰ ਆਪ ਹੀ ਸੋਚ, ਜਿਹੜਾ ਤੇਰੀ ਪੈਲੀ ਲੈ ਕੇ ਤੈਨੂੰ ਬਾਹਰ ਭੇਜਣ ਡਿਆ ਵਾ, ਕਿੰਨਾ ਕੁ ਚੰਗਾ ਬੰਦਾ ਹੋਊਗਾ ਯਾਰ? ਇਦਾਂ ਨਹੀਂ ਹੁੰਦੇ ਆ।
ਯਾਰ ਹੁਣ ਮੰਨ ਲਓ ਮੈਨੂੰ ਪੈਸੇ ਚਾਹੀਦੇ ਨੇ ਤੇ ਕੁਛ ਨਾ ਕੁਛ ਤੇ ਲਿਖਾਉਣਾ ਹੀ ਪੈਣਾ ਕਿ ਨਹੀਂ? ਤੇ ਜਾਂ ਫ੍ਰੀ 'ਚ ਪੈਸੇ ਦੇ ਦੇਣੇ ਉਹਨੇ ਇਦਾਂ ਹੀ?
ਉਹ ਯਾਰ ਜਦੋਂ ਘਰ ਦੇ ਕਰਕੇ ਦੇਣ ਡੇ ਆ, ਫਿਰ ਉਹਦੇ ਕੋਲ ਕਿਉਂ ਲੈਣੇ ਆ?
ਘਰ ਦੇ ਕਰਕੇ ਦੇਣ ਡੇ ਆ, ਕਹਿੰਦੇ ਵੀ ਨਿੱਕੇ ਦੇਸ਼ ਚਲ ਜਾ।
ਤੇ ਠੀਕ ਵਾ ਯਾਰ, ਹੁਣ ਪੈਲੀ ਵੇਚ ਕੇ ਬਾਹਰ ਚੱਲਿਆ ਵਾਂ, ਕਿੰਨਾ ਕੁ ਚੰਗਾ ਕੰਮ ਕਰਨ ਡਿਆ ਤੂੰ।
ਹੂੰ, ਠੀਕ ਵਾ। ਮੈਂ ਪਹਿਲੀ ਵੇਚੀ ਨਹੀਂ ਹੈਗੀ, ਮੈਂ ਸਿਰਫ ਗਹਿਣੇ ਪਾਈ ਆ।
ਉਹ ਵੇਚੀ ਤੋਂ ਵੀ ਵੱਧ ਵਾ ਯਾਰ ਉਹ, ਠੀਕ ਹੈ ਨਾ?
ਵੱਧ ਵੱਧ ਬੜੀ ਵੱਧ ਵਾ
ਜਿਹੜੇ ਬੰਦੇ ਕੋ ਪਾਈ ਹੈ ਨਾ ਗਹਿਣੇ, ਤੈਨੂੰ ਵੀ ਪਤਾ ਵਾ ਉਹ ਕਿਹੜੇ ਕੰਮ ਕਰਦਾ ਵਾ।
ਯਾਰ।
ਅੱਗੇ ਕਦੀ ਕਿਸੇ ਦੀ ਪੈਲੀ ਛੱਡੀ ਉਹਨੇ?
ਤੁਸੀਂ ਫਿਰ ਜਦੋਂ ਗੱਲ ਹੀ ਨਹੀਂ ਸੁਣਨੀ ਦੋਵਾਂ ਜਣਿਆਂ ਨੇ ਕਿਸੇ ਦੀ, ਤੇ ਫਿਰ ਮੈਂ ਦੱਸੋ ਕੀ ਕਵਾਂ? ਜੇ ਭਾਜੀ ਆ ਉਹ ਮੇਰੇ ਲਾਗੇ ਕਿਤੇ ਬਹਿ ਜਾਣਾ, ਕਿਤੇ ਮੈਂ ਘਰ ਚੱਲ ਜਾਵਾਂ ਸਹੀ, ਤੇ ਉਹੀ ਗੱਲਾਂ ਛੇੜ ਕੇ ਬਹਿਣੀਆਂ, ਲਵਲੀ ਮਾੜਾ ਵਾ, ਉਹਨੇ ਤੇਰੀ ਪੈਲੀ ਖਾ ਜਾਣੀ ਆ, ਇਹ ਹੋ ਗਿਆ ਉਹ ਹੋ ਗਿਆ।
ਨਹੀਂ,
ਹਾਰ ਕੇ ਬਾਹਰ ਬੈਠਾ ਵਾਂ ਤੇ ਤੁਸੀਂ ਆ ਗਏ ਜੇ।
ਤੈਨੂੰ ਸਮਝਾਉਣਾ ਗੁਨਾਹ ਵਾ ਫਿਰ ਕੋਈ?
ਗੁਨਾਹ ਵਾ।
ਉਹ ਯਾਰ ਜੇ ਆਪਣਾ ਬੰਦਾ ਹੋਵੇ ਨਾ ਫਿਰ ਹੀ ਸਮਝਾਈਦਾ ਵਾ, ਬਗਾਨੇ ਨੂੰ ਕਿਉਂ ਨਹੀਂ ਸਮਝਾਉਂਦੇ ਅਸੀਂ? ਜੇ ਕੋਈ ਸਮਝਾਉਣ ਡੇ ਆ ਨਾ ਸਮਝ ਆ। ਇੰਨੇ ਪੈਸੇ ਲਾ ਕੇ ਵੀ ਤੂੰ ਜੰਗਲਾਂ ਤੋਂ ਧੱਕੇ ਖਾ ਕੇ ਜਾਣਾ ਵਾ, ਪਤਾ ਵਾ ਕੁਝ ਉੱਥੇ ਪਹੁੰਚਣਾ ਕਿ ਨਹੀਂ ਪਹੁੰਚਣਾ?
ਸਾਰੀ ਦੁਨੀਆ ਪਹੁੰਚਣ ਡਈ ਹੈ, ਮੈਂ ਇਕੱਲੇ ਨੇ ਨਹੀਂ ਜਾਣਾ, ਠੀਕ ਹੈ ਨਾ?
ਉਹ ਯਾਰ ਕੋਈ ਏਜੰਟ ਚੰਗਾ ਹੋਵੇ ਨਾ, ਜਿਹਦੇ ਰਾਹੀਂ ਬੰਦੇ ਗਏ ਵੀ ਹੋਣ, ਉਹਦੇ ਰਾਹੀਂ ਸੌ ਵਾਰੀ ਲਾ ਲਾ, ਪਰ ਉਹਦਾ ਪਤਾ ਨਹੀਂ ਏਜੰਟ ਦਾ ਬੰਦੇ ਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ।
ਪਹੁੰਚਣਾ ਨਹੀਂ।
ਅੱਗੇ ਕੋਈ ਬੰਦਾ ਗਿਆ ਉਹਦੇ ਥਰੂ, ਸੁਣਿਆ ਕੋਈ ਤੂੰ?
ਮੇਰੀ ਗੱਲ ਸੁਣੋ, ਵਿਆਹ ਮੇਰੇ ਨੂੰ ਤਿੰਨ ਚਾਰ ਸਾਲ ਹੋ ਗਏ ਨੇ ਤੇ ਪੰਜ ਛੇ ਸਾਲ ਮੈਂ ਵਿਆਹ ਤੋਂ ਪਹਿਲਾਂ ਵੀ ਵਿਹਲਾ ਹੀ ਰਿਹਾ। ਉਦੋਂ ਤਾਂ ਤੁਹਾਨੂੰ ਦੋਵਾਂ ਨੂੰ ਚੇਤਾ ਨਹੀਂ ਆਇਆ ਹੈਗਾ ਵੀ ਜੋਬਨ ਨੂੰ ਬਾਹਰ ਘੱਲਣਾ ਜਾਂ ਕੋਈ ਕੰਮ ਕਰਨਾ ਵਾ। ਹੁਣ ਜੇ ਮੈਂ ਉਜਰ ਕੀਤਾ ਵਾ ਨਾ ਤੇ ਅੜਚਨ ਨਾ ਡਾਓ ਵਿੱਚ, ਠੀਕ ਹੈ ਨਾ? ਕੋਈ ਨਹੀਂ।
ਜੋਬਨ, ਤੈਨੂੰ ਮੈਂ ਕਹਿੰਦਾ ਰਿਹਾ ਵਾਂ ਨਾ ਵੀ ਨਿੱਕੀ ਕੰਟਰੀ ਚੱਲ ਜਾ, ਆਪਣੇ ਕੋਲ ਪੈਸੇ ਲਾਉਂਦੇ ਆਪਾਂ ਉਦੋਂ।
ਹਾਂ ਮੈਂ ਨਿੱਕੀ ਨਿੱਕੀ ਕੰਟਰੀ ਜਾ ਕੇ ਦਿਹਾੜੀਆਂ ਕਰਨੀਆਂ, ਠੀਕ ਹੈ ਨਾ? ਤੁਸੀਂ ਜਾਓ, ਭਾਜੀ ਘਰ ਹੀ ਆ, ਉਹਨਾਂ ਨੂੰ ਮਿਲੋ ਜਾ ਕੇ।
ਇਹਨੂੰ ਸਮਝਾਉਣ ਦਾ ਫਾਇਦਾ ਹੈਗਾ ਕੋਈ? ਕਿੱਦਾਂ ਚਲ ਗਿਆ ਫੂਹ ਫੂਹ ਕਰਦਾ। ਚੱਲ ਕੋਈ ਗੱਲ ਨਹੀਂ, ਭਾਈ ਨਾਲ ਗੱਲ ਕਰਦਾ ਮੈਂ ਜਾ ਕੇ ਕਿ ਉਹਨੂੰ ਸਮਝਾਇਆ ਸੀ, ਉਹਦਾ ਮੱਥਾ ਮਾਰ ਕੇ ਵੇਖ ਲਿਆ ਵਾ, ਪਰ ਉਹਨੂੰ ਕੋਈ ਫਰਕ ਨਹੀਂ ਪੈਂਦਾ।
ਇਹਨਾਂ ਨੇ ਵੀ ਰੋਟੀ ਖਾ ਲਈ ਆ, ਪਰ ਕੰਮ ਸਾਂਭਿਆ ਗਿਆ। ਇੱਦਾਂ ਕਰਨੀ ਆ ਕਿ ਪਹਿਲਾਂ ਜੋਤ ਨੂੰ ਫੋਨ ਕਰ ਲੈਂਦੀ ਹਾਂ, ਬਾਕੀ ਕੰਮ ਫਿਰ ਕਰਨੀ ਆ। ਉਹਦੇ ਨਾਲ ਗੱਲ ਕਰਾਂ ਭਲਾ, ਜੇ ਮਨ 'ਚ ਤਾਂ ਆ ਹੀ ਜਾਏ। ਹੈਲੋ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੋਤ, ਹੋਰ ਕੀ ਹਾਲ ਚਾਲ ਹੈ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੂੰ ਠੀਕ ਆ, ਹੋਰ ਮੰਮੀ ਹੁਣ ਠੀਕ ਠਾਕ ਹੈ?
ਹਾਂਜੀ ਵਧੀਆ, ਠੀਕ ਠਾਕ।
ਮੈਂ ਕਿਹਾ ਵੀ ਜੋਤ ਆ ਜਾਣਾ ਸੀ ਹੁਣ ਵਾਪਸ, ਕਿੰਨੇ ਦਿਨ ਹੋ ਗਏ ਗਿਆ ਨੂੰ?
ਆਉਣਾ ਕੀ ਆ ਦੀਦੀ, ਤੁਹਾਨੂੰ ਪਤਾ ਹੀ ਆ ਕਿ ਘਰ ਦੇ ਵਿੱਚ ਕਿਹੜਾ ਕੋਈ ਮੇਰੀ ਗੱਲ ਸੁਣਦਾ ਆ।
ਹਾਂਜੀ,
ਇਹ ਤੋਂ ਚੰਗਾ ਆ ਵੀ ਮੈਂ ਇੱਥੇ ਹੀ ਰਵਾਂ। ਇੱਥੇ ਆਈ ਤੇ ਫਿਰ ਕਲਾ ਕਲੇਸ਼ ਹੀ ਪੈਣਾ ਵਾ, ਤੇ ਅਸੀਂ ਮੈਨੂੰ ਕਹਿਣਾ ਵਾ ਵੀ ਤੂੰ ਨੂੰ ਸਮਝਾ, ਤੇ ਉਹਨਾਂ ਮੈਨੂੰ ਕਹਿਣਾ ਵਾ ਵੀ ਤੂੰ ਕਿਸੇ ਦੀ ਗੱਲ ਨਾ ਸੁਣਿਆ ਕਰ। ਇਹ ਤੋਂ ਚੰਗਾ ਵੀ ਮੈਂ ਇੱਥੇ ਹੀ ਰਵਾਂ।
ਉਹ ਤੇ ਗੱਲ ਠੀਕ ਆ, ਪਰ ਤੂੰ ਉੱਥੇ ਜਾ ਕੇ ਬਹਿ ਗਈ ਆ ਤੇ ਇੱਥੇ ਤਾਂ ਕਿਹੜਾ ਜੋਬਨ ਮੰਨ ਗਿਆ ਵਾ। ਤੂੰ ਇਹ ਗੱਲ ਵੀ ਸੋਚ ਨਾ, ਲੋਕੀ ਸੌ ਸੌ ਗੱਲਾਂ ਕਰਨ ਦੇ ਆ। ਹੁਣ ਤਾਈ ਜੀ ਆਏ ਸੀ ਤੇ ਉਹ ਵੀ ਪਤਾ ਕੀ ਕਹਿਣ ਡੇ, ਕਹਿੰਦੇ ਤੁਸੀਂ ਕੰਨ ਭਰ ਕੇ ਤੇ ਫਿਰ ਜੋਤ ਨੂੰ ਭੇਜਿਆ ਵਾ। ਉਹ ਵੀ ਚਿੱਕੜ ਸਾਡੇ ਸਿਰ ਤੇ ਹੀ ਪੈਣ ਡਿਆ ਕਿ ਜੋਤ ਨੂੰ ਹਰੇ ਇਹਨਾਂ ਨੇ ਭੇਜਿਆ ਵਾ।
ਮੈਂ ਤੇ ਤੁਹਾਨੂੰ ਕਿਸੇ ਨੂੰ ਬਲੇਮ ਨਹੀਂ ਨਾ ਕੀਤਾ, ਮੈਂ ਤੇ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਜੇ ਇਹਨਾਂ ਨੇ ਆਪਣੀ ਰੱਟ ਨਹੀਂ ਛੱਡਣੀ ਤੇ ਮੈਂ ਵੀ ਨਹੀਂ ਫਿਰ ਇੱਥੇ ਰਹਿਣਾ ਹੈਗਾ, ਮੈਂ ਆਪਣੇ ਪੇਕੇ ਚੱਲ ਜਾਣਾ।
ਤੂੰ ਤਾਂ ਨਹੀਂ ਕੁਛ ਕਿਹਾ, ਹੁਣ ਲੋਕਾਂ ਦਾ ਆਪਾਂ ਕੀ ਕਰੀਏ ਜਿਹੜੇ ਮੂੰਹ ਅੱਡ ਅੱਡ ਕਹਿਣ ਡੇ ਗੱਲਾਂ ਕਰਨ ਡੇ।
ਜੇ ਮੈਂ ਇੱਥੇ ਵੀ ਆ ਗਈ ਨਾ ਦੀਦੀ, ਲੋਕਾਂ ਗੱਲਾਂ ਤਾਂ ਵੀ ਕਰਨੀਆਂ ਵਾ। ਇਹ ਕਰਕੇ ਚੁੱਪ ਕਰਕੇ ਨਾ ਕਿਸੇ ਨੂੰ ਗੱਲ ਕਰੋ ਤੇ ਨਾ ਕਿਸੇ ਦੀ ਸੁਣੋ। ਇਹ ਜੋ ਕਰਦੇ ਇਹਨਾਂ ਨੂੰ ਕਰਨ ਦਿਓ।
ਹੁਣ ਤਾਈ ਜੀ ਵੀ ਇਹੀ ਗੱਲ ਕਹਿਣ ਡੇ ਆ ਕਿ ਤੁਸੀਂ ਜੋਬਨ ਨੂੰ ਬਾਹਰ ਭੇਜ ਦਿਓ। ਫਿਰ ਤੂੰ ਦੱਸ ਵੀ ਭੇਜ ਦਈਏ, ਫਿਰ ਆਪਾਂ ਕੀ ਕਰੀਏ ਹੁਣ?
ਉਹ ਮੈਂ ਤੇ ਕਹਿਣੀ ਆ ਵੀ ਇਹਨਾਂ ਨੇ ਜੋ ਕਰਨਾ ਵਾ ਉਹ ਇਹਨਾਂ ਕਰਕੇ ਹੀ ਹਟਣਾ ਵਾ। ਜਿਹੜਾ ਕੋਈ ਇਹਨਾਂ ਨੂੰ ਸਮਝਾਊਗਾ ਉਹ ਬੁਰਾ ਬਣ ਜਾਣਾ ਵਾ। ਚੁੱਪ ਕਰਕੇ ਤੁਸੀਂ ਵੀ ਪਾਸੇ ਹੋ ਹੋ ਜਾਓ, ਫਿਰ ਵੇਖਾਂਗੇ ਕੀ ਕਰਦੇ।
ਚਲੋ ਠੀਕ ਆ ਫਿਰ, ਮੈਂ ਤਾਂ ਕਹਿਣ ਡਈ ਸੀ ਜੇ ਆ ਜਾਂਦੀ ਤੇ ਚੰਗੀ ਗੱਲ ਸੀ, ਅੱਗੇ ਵੇਖ ਲੈ ਤੂੰ ਸਿਆਣੀ ਆ।
ਉਹ ਨਹੀਂ ਦੀਦੀ, ਮੇਰਾ ਨੀ ਮਨ ਕਰਦਾ ਹੈਗਾ ਨਾ ਤੇ ਇਹ ਘਰ ਟਿਕਦੇ ਆ, ਕਦੀ ਕਿਸੇ ਏਜੰਟ ਮਗਰ, ਕਦੀ ਕਿਸੇ ਏਜੰਟ ਮਗਰ। ਇਹਨਾਂ ਕਿਹੜਾ ਕਦੀ ਕਿਸੇ ਨਾਲ ਸੁਰ ਸਲਾਹ ਕਰਨੀ ਹੁੰਦੀ ਆ। ਜੇ ਇਹਨਾਂ ਮਰਜ਼ੀਆਂ ਹੀ ਕਰਨੀਆਂ ਵਾ ਤੇ ਫਿਰ ਇਕੱਲੇ ਕਰੀ ਜਾਣ। ਮੈਨੂੰ ਅੱਜ ਡੇ ਹੀ ਫੋਨ ਕਰਨ ਵੀ ਮੈਂ ਲੈ ਜਾਂਦਾ ਵਾ ਫਿਰ। ਮੈਂ ਕਿਹਾ ਮੈਂ ਨਹੀਂ ਆਉਣਾ ਹੈਗਾ ਜਦੋਂ ਤੱਕ ਤੁਸੀਂ ਆਪਣੀਆਂ ਮਰਜ਼ੀਆਂ ਨਹੀਂ ਛੱਡਦੇ।
ਅੱਛਾ, ਇਹ ਜੋਬਨ ਨੇ ਵੀ ਕੀਤਾ ਸੀ ਫੋਨ?
ਹਾਂ ਕੀਤਾ ਸੀਗਾ।
ਆਹ ਫਿਰ ਬੀਜੀ ਕਹਿ ਕੇ ਗਏ ਹੋਣੇ ਆ ਵੀ ਆ ਜਾਓ।
ਹਾਂ, ਨਹੀਂ, ਮੈਂ ਫਿਰ ਕਹਿ ਤਾ, ਮੈਂ ਕਿਹਾ ਫਿਰ ਉਹ ਕਿਹੜਾ ਮੰਨਦੇ ਆ ਗੱਲ ਨੂੰ ਵੀ ਮੈਂ ਨਹੀਂ ਕਰਦਾ। ਕਹਿੰਦੇ ਵੀ ਕੋਈ ਗੱਲ ਨੀ, ਵੇਖ ਲਓ ਫਿਰ ਮਰਜ਼ੀ ਆ, ਮੈਂ ਕਿਹੜਾ ਕੁਛ ਗਲਤ ਕਰਨ ਡਿਆ।
ਅੱਛਾ, ਚੱਲ ਠੀਕ ਆ ਫਿਰ ਜੋਤ, ਦੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ ਹੈ।
ਹਾਂਜੀ, ਠੀਕ ਹੈ ਜੀ।
ਹਾਂ, ਚਲ ਠੀਕ ਹੈ।
ਓਕੇ।
ਦੇਖ, ਉਹ ਤਾਂ ਬਿਲਕੁਲ ਨਹੀਂ ਮੰਨਦੇ ਆਉਣ ਵੱਲੋਂ। ਹੁਣ ਮੈਂ ਦੱਸ ਕੀ ਕਰਾਂ? ਸਾਰੇ ਪਾਸੇ ਫਾਹ ਪਿਆ ਵਾ। ਉਹ ਕਹਿੰਦੀ ਮੈਂ ਆਉਣਾ ਨਹੀਂ ਆ, ਇਹ ਕਹਿੰਦਾ ਮੈਂ ਸੁਧਰਨਾ ਨਹੀਂ ਆ। ਅਸੀਂ ਰਾਤੀ ਉੱਠ ਉੱਠ ਰੋਟੀਆਂ ਖਾਣੀਆਂ ਕਿ ਜਿਹੜਾ ਸਾਨੂੰ ਫਿਕਰ ਪਿਆ ਸਾਰਿਆਂ ਦਾ।
ਪਰਮੀਤ,
ਹਾਂਜੀ।
ਮੈਂ ਰੋਟੀ ਖਾ ਲਈ, ਤੁਸੀਂ ਖਾਧੀ ਕਿ ਨਹੀਂ?
ਨਾ, ਖਾਣੀ ਹੈ ਜੇ ਰੋਟੀ। ਮੈਂ ਤਾਂ ਡੈਬੀ ਜੋਤ ਨੂੰ ਫੋਨ ਕਰਨ।
ਅੱਛਾ, ਜੋਤ ਨਾਲ ਹੋਈ ਗੱਲ?
ਆਹੋ। ਆਹੋ, ਕੀਤਾ ਸੀ ਫੋਨ।
ਹੂੰ।
ਉਹ ਤਾਂ ਨਹੀਂ ਗੀ ਮੰਨਦੀ ਆਉਣ ਵੱਲੋਂ, ਕਹਿੰਦੀ ਮੈਂ ਨਹੀਂ ਗਾ ਆਉਣਾ।
ਆਉਣਾ ਨਹੀਂ ਤੇ ਤੂੰ ਕਹਿਣਾ ਸੀ ਨਾ ਵੀ ਕਰਨਾ ਫਿਰ ਇਦਾਂ ਕਿੱਦਾਂ ਵਾਰਾ ਖਾਏਗੀ, ਤੂੰ ਨਹੀਂ ਆਉਣਾ ਤੇ ਤੂੰ ਉੱਥੇ ਬਹਿ ਰਹੇਂਗੀ, ਇਹ ਆਪਣੀਆਂ ਮਨਮਰਜ਼ੀਆਂ ਕਰਦਾ ਰਹੇਗਾ।
ਮੈਂ ਤਾਂ ਸਮਝਾਇਆ ਸੀ, ਉਹ ਕਹਿੰਦੀ ਮੈਂ ਨਹੀਂ ਆਉਣਾ ਜਿੰਨ ਤੱਕ ਇਹ ਗੱਲ ਨਹੀਂ ਛੱਡਦਾ ਬਾਹਰ ਜਾਣ ਦੀ।
ਹਾਂ,
ਉਹਨੇ ਬਾਹਰ ਜਾਣ ਦੀ ਗੱਲ ਨਹੀਂ ਛੱਡਣੀ, ਉਹਨੇ ਵਾਪਸ ਨਹੀਂ ਆਉਣਾ। ਹੁਣ ਆਪਾਂ ਕੀ ਕਰੀਏ ਫਿਰ ਦੱਸੋ?
ਆ ਜਾ ਕੇ ਸਾਨੂੰ ਬੀਜੀ ਤੇ ਆਸ ਸੀਗੀ, ਚੱਲ ਬੀਜੀ ਸਮਝਾ ਲੇਗੀ, ਤੇ ਬੀਜੀ ਨੂੰ ਵੀ ਇਹਨੇ ਆਪਣੇ ਵੱਲ ਦੀਆਂ ਗੱਲਾਂ ਗੁੱਲਾਂ ਕਰਕੇ ਤੇ ਸਮਝਾ ਲਿਆ ਹਨਾ, ਤੇ ਬੀਜੀ ਵੀ ਇਹਦੀ ਗੱਲ ਸਾਈਡ ਲੈਣ ਲੱਗ ਪਏ ਹੁਣ।
ਆਹੋ। ਉਹੀ ਤੇ ਗੱਲ ਆ, ਆਪਾਂ ਕਿਹੜਾ ਰਾਤੀ ਉੱਠ ਉੱਠ ਖਾਣਾ ਜਿਹੜਾ ਆਪਾਂ ਇੰਨੀ ਟੈਨਸ਼ਨ ਲਈ ਇਹਨਾਂ ਦੀ। ਆਪੇ ਕਰ ਲੈਂਦੇ ਜਿੱਦਾਂ ਕਰਦੇ ਆ ਫਿਰ।
ਤੇ ਇਹਨੂੰ ਕਹਿੰਦੇ ਵੀ ਤੂੰ ਭਰਾ ਕਰ ਲਾ, ਚੱਲ ਜਾ ਬਾਹਰ, ਠੀਕ ਆ ਨਾ?
ਜਿੱਦਾਂ ਕਰਦਾ ਕਰਨ ਦੋ। ਆਹੋ। ਹੁਣ ਜਦੋਂ ਉਹ ਵੀ ਨਹੀਂ ਮੰਨਣੀ, ਹੁਣ ਜੋਤ ਨੂੰ ਕਿਹਾ ਵੀ ਤੂੰ ਆ ਜਾ, ਉਹ ਕਹਿੰਦੀ ਮੈਨੂੰ ਜੋਬਨ ਨੇ ਫੋਨ ਕੀਤਾ ਤੇ ਮੈਂ ਉਹਨੂੰ ਵੀ ਜਵਾਬ ਦੇ ਦਿੱਤਾ ਸੀ ਮੈਂ ਨਹੀਂ ਆਉਣਾ।
ਹੂੰ ਹੂੰ
ਜਦੋਂ ਉਹਨੇ ਮਨ ਹੀ ਹੈ ਨਹੀਂ ਉਹਦਾ ਆਉਂਦਾ ਤਾਂ ਫਿਰ ਕੀ ਕਰਨਾ?
ਤੇ ਪਰਮੀਤ ਇਦਾਂ ਕਰਨੇ ਆ, ਆਪਾਂ ਇਹਨੂੰ ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ ਜੋਬਨ, ਤੂੰ ਬਣਾ ਲਾ ਯਾਰ ਕੰਮ, ਅਸੀਂ ਕਿਉਂ ਵਿੱਚ ਡਿੱਕੀ ਡਾਈਏ ਜੇ ਅਸੀਂ ਬੁਰੇ ਲੱਗਣ ਡੇ ਆ ਤੇ।
ਆਹੋ। ਆਹੋ, ਕੋਈ ਨਹੀਂ, ਅਸੀਂ ਬੁਰੇ ਬਣੀ ਜਾਣ ਡੇ, ਰਹਿਣ ਤੋਂ ਜਾਣ ਤੋਂ ਜਿੱਦਾਂ ਜਾਂਦਾ, ਠੀਕ ਹੈ ਨਾ?
ਠੀਕ ਕਰਨਾ ਅਸੀਂ ਭਲਾ ਡੇ ਦੇ ਆ ਤੇ ਹੁਣ ਸਾਡਾ ਬੁਰਾ ਡਿਆ ਈ।
ਆਪਾਂ ਜਿੰਨਾ ਮਰਜ਼ੀ ਭਲਾ ਕਰ ਲਾਂਗੇ, ਇਹਦੇ ਵਾਸਤੇ ਚੰਗਾ ਲਵਲੀ ਹੈ ਜਿਹੜਾ ਇਹਨੂੰ ਮੱਤਾਂ ਦੇਣ ਡਿਆ ਵੀ ਚੱਲ ਜਾ ਬਾਹਰ, ਠੀਕ ਹੈ ਨਾ?
ਹੂੰ
ਤੇ ਤੁਸੀਂ ਆਪਣੇ ਕੰਮ ਕਰੋ, ਰਹਿਣ ਤੋਂ ਇਹਦੀ ਟੈਨਸ਼ਨ ਛੱਡੋ, ਜਿੱਦਾਂ ਕਰਦਾ ਕਰਨ ਦੋ।
ਚੱਲ ਠੀਕ ਆ, ਮੈਂ ਆਇਆ ਹਵੇਲੀ ਵੱਲ ਫੇਰਾ ਮਾਰ ਕੇ, ਤੇ ਰੋਟੀ ਖਾਓ, ਠੀਕ ਆ।
ਹਾਂ ਹਾਂ, ਠੀਕ ਹੈ।